ਥੋੜੇ ਸਮੇਂ ਦੇ ਵਿੱਚ ਜਿਹੜੀ ਇਹ ਇੰਸਟੀਚਿਊਟ ਹੈ, ਇਹਨਾਂ ਨੇ ਇੱਕ ਬਹੁਤ ਹੀ ਆਪਣੀ ਜਿਹੜੀ ਹੈਗੀ ਆ ਮਾਣਮੱਤੀ ਜਗ੍ਹਾ ਬਣਾਈ ਆ। ਇਹਦੇ ਵਿੱਚ ਹੁਣ ਜਿਵੇਂ ਇੱਕ ਲਿਵਰ ਦੇ ਨਾਲ ਰਿਲੇਟਡ ਹੈ, ਜਿਹੜੇ ਉਹਦੇ ਡਾਇਗਨੋਸਟਿਕ ਹੈ, ਟੈਸਟ ਹੋਣੇ ਆ, ਲੇਟੈਸਟ ਅਲਟਰਾਸਾਊਂਡ ਹੈ, ਉਹਦੇ ਚ ਫਾਈਬਰੋਸਕੈਨ ਹੈ ਔਰ ਇੰਡੋਸਕੋਪੀ ਹੈ। ਤੇ ਹੁਣ ਇਹਨਾਂ ਦਾ ਜਿਹੜਾ ਡੀਐਸਏ ਲੈਬ ਹੈ, ਸਾਡਾ ਜਿਹੜਾ ਡਾਇਗਨੋਸਟਿਕ ਵਿੰਗ ਸਾਡਾ ਤਿਆਰ ਹੋ ਗਿਆ। ਡਾਇਗਨੋਸਟਿਕ ਵਿੰਗ ਦੇ ਵਿੱਚ ਜਿਹੜੀ ਡੀਐਸਏ ਲੈਬ ਕਹਿੰਦੇ ਆ ਉਹਨੂੰ, ਡਿਜੀਟਲ ਸਬਟ੍ਰੈਕਸ਼ਨ ਐਂਜੀਓਗ੍ਰਾਫੀ, ਜਿਹਦੇ ਨਾਲ ਕਿਤੇ ਵੀ ਇੰਟੈਸਟਾਈਨ ਦੇ ਵਿੱਚ ਬਲੀਡਿੰਗ ਹੁੰਦੀ ਆ, ਉਹਨੂੰ ਬੰਦ ਕਰ ਸਕਦੇ ਆ। ਔਰ ਸਾਡੇ ਕੋਲੇ ਆਲਰੇਡੀ ਜਿਹੜੇ ਲਿਵਰ ਦੇ ਟਿਊਮਰ ਹੈ, ਲਿਵਰ ਦੇ ਵਿੱਚ ਅਬਸੈਸ ਹੁੰਦੀ ਹੈ, ਹੋਰ ਵੀ ਬਹੁਤ ਸਾਰੀਆਂ ਕੰਡੀਸ਼ਨ ਹੁੰਦੀਆਂ, ਤੇ ਖਾਸ ਕਰਕੇ ਜਿਹੜਾ ਲਿਵਰ ਫੇਲਿਅਰ ਹੈ, ਉਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਇਸ ਹਸਪਤਾਲ 'ਚ ਹੋਏਗਾ। ਔਰ ਬੜੀ ਜਲਦੀ ਇਹਦੇ ਵਿੱਚ ਡਾਇਗਨੋਸਟਿਕ ਸੈੱਟ ਦਾ ਅਸੀਂ ਇਨੌਗੂਰੇਸ਼ਨ ਕਰਾਂਗੇ ਔਰ ਉਹਦੇ ਨਾਲ ਨਾਲ ਅਸੀਂ ਇੱਕ ਸੌ ਪਚੱਤਰ ਬੈੱਡ ਦਾ ਜਿਹੜਾ ਹੈਗਾ ਉਹ ਇੱਕ ਨਵਾਂ ਜਿਹੜਾ ਵਿੰਗ ਹੈ, ਉਹਦੀ ਉਸਾਰੀ ਹੋਏਗੀ ਇੱਕ ਸੌ ਪਚੱਤਰ ਬੈੱਡ ਤੇ। ਇਹਦੇ ਇਸ ਤਰ੍ਹਾਂ ਇਹਨਾਂ ਦੀ ਟੀਮ ਵੱਧਦੀ ਜਾਏਗੀ ਔਰ ਪੰਜਾਬ ਦੇ ਵਿੱਚ ਇਹ ਇੱਕ ਲੈਂਡਮਾਰਕ ਜਿਹੜਾ ਹੋਏਗਾ, ਇਨੀਸ਼ੀਏਟਿਵ ਹੋਏਗਾ। ਖਾਲੀ ਇਹ ਨਹੀਂ ਕਿ ਅਸੀਂ ਲਿਵਰ ਟ੍ਰਾਂਸਪਲਾਂਟ ਕਰਨਾ, ਲਿਵਰ ਫੇਲਿਅਰ ਹੁੰਦਾ ਕਿਉਂ ਹੈ, ਉਹਦੇ ਬਾਰੇ ਅਸੀਂ ਇਸ ਪੰਜਾਬ ਦੇ ਸਾਰੇ ਡਾਕਟਰਾਂ ਨੂੰ, ਸਟਾਫ ਨਰਸਸ ਨੂੰ ਟ੍ਰੇਨਿੰਗ ਦੇਵਾਂਗੇ, ਅਰਲੀ ਡਾਇਗਨੋਸਿਸ ਕਰਾਂਗੇ, ਪ੍ਰੀਵੈਂਸ਼ਨ ਤੇ ਕੰਮ ਕਰਾਂਗੇ। ਇਹਦੇ ਨਾਲ ਨਾਲ ਅਸੀਂ ਜਿਹੜਾ ਸਾਡਾ ਅੰਮ੍ਰਿਤਸਰ ਮੈਡੀਕਲ ਕਾਲਜ ਹੈ, ਪਟਿਆਲਾ ਮੈਡੀਕਲ ਕਾਲਜ ਹੈ ਤੇ ਫਰੀਦਕੋਟ ਗਵਰਨਮੈਂਟ ਮੈਡੀਕਲ ਕਾਲਜ ਤੇ ਜਿਹੜਾ ਚੌਥਾ ਸਾਡਾ ਮੋਹਾਲੀ ਦੇ ਵਿੱਚ ਹੈ। ਬਟ ਜਿਹੜੇ ਤਿੰਨ ਹੈਗੇ ਆ, ਉਹਨਾਂ ਦੇ ਵਿੱਚ ਸੁਪਰ ਸਪੈਸ਼ਲਟੀ ਵਿੰਗ ਅਸੀਂ ਆਲਰੇਡੀ ਹਾਰਟ ਲੈਬ ਸ਼ੁਰੂ ਹੋ ਚੁੱਕੀ ਹੈ, ਬ੍ਰੇਨ ਦਾ ਹੋ ਚੁੱਕਿਆ, ਮਕੈਨੀਕਲ ਥ੍ਰੋਮਬੈਕਟਮੀ ਤੱਕ, ਔਰ ਹਾਰਟ ਦੀ ਅੱਜ ਹੀ ਸਾਡੇ ਜਿਹੜਾ ਸੀਗਾ ਉਹਨੂੰ ਰਪਚਰਡ ਸਾਈਨਸ ਆਫ ਵਲਸਲਵਾ ਕਹਿੰਦੇ ਆ, ਜਿਹੜਾ ਹਾਰਟ ਤੋਂ ਜਿਹੜਾ ਬਲੱਡ ਲੈ ਕੇ ਜਾਂਦੇ ਉਹਨੂੰ ਐਓਰਟਾ ਕਹਿੰਦੇ, ਉਹਦੇ ਚ ਐਨੂਰਿਜ਼ਮ ਹੁੰਦਾ, ਉਹ ਫਟ ਗਿਆ ਸੀ। Patient was going to die in next one or two hours. ਬਿਲਕੁਲ ਪੇਸ਼ੈਂਟ ਕੋਲੈਪਸ ਹੋਇਆ ਹੋਇਆ ਸੀ, ਉਹਨੂੰ ਰਿਵਾਈਵ ਕਰਕੇ ਉਹਨਾਂ ਨੇ ਉਹਦਾ ਆਪਰੇਸ਼ਨ ਕਰ ਦਿੱਤਾ and that patient will lead a normal life. ਤੇ ਇਹ ਸਰਦਾਰ ਸਾਹਿਬ ਕਰਮ ਸਿੰਘ ਜੀ, he will also lead a normal life. ਹੁਣ ਇਹ ਲਿਵਰ ਫੇਲਿਅਰ ਦੇ ਮਰੀਜ਼ ਨਹੀਂ ਹੈ ਹੁਣ। Now he has a healthy liver, now he will lead a normal life. So ਇਹ ਇੱਕ ਬਹੁਤ ਵੱਡਾ ਇੱਕ ਮੈਂ ਕਹੂੰਗਾ ਕਿ ਪੰਜਾਬ ਸਰਕਾਰ ਵਾਸਤੇ, ਇਸ ਇੰਸਟੀਚਿਊਟ ਵਾਸਤੇ, ਸਾਡੇ ਸਾਰਿਆਂ ਵਾਸਤੇ, ਪੰਜਾਬ ਦੇ ਤਿੰਨ ਕਰੋੜ ਲੋਕਾਂ ਲਈ, ਰਾਦਰ ਰੀਜਨ ਦੇ ਲੋਕਾਂ ਵਾਸਤੇ, ਕਿਉਂਕਿ ਸਾਡੇ ਕੋਲੇ ਆਲਰੇਡੀ ਜਿਹੜੇ ਪੇਸ਼ੈਂਟ ਆ ਉਹ ਹਿਮਾਚਲ ਤੋਂ ਵੀ ਆ ਰਹੇ ਆ, ਜੰਮੂ ਕਸ਼ਮੀਰ ਤੋਂ ਵੀ ਆ ਰਹੇ ਆ, ਯੂਪੀ ਤੋਂ, ਰਾਜਸਥਾਨ ਤੋਂ ਵੀ ਆ ਰਹੇ ਆ, ਜਿਹੜੀਆਂ ਵੀ ਸਾਡੀਆਂ ਨੇਬਰਿੰਗ ਸਟੇਟ ਆ, ਉੱਤਰਾਖੰਡ ਤੱਕ ਸਾਡੇ ਕੋਲੇ ਪੇਸ਼ੈਂਟਸ ਆਣੇ ਸ਼ੁਰੂ ਹੋ ਗਏ ਆ। ਤੇ ਮੈਂ ਉਮੀਦ ਕਰਦਾ ਕਿ ਡਾਕਟਰ ਵਰਿੰਦਰ ਦੀ ਅਗਵਾਈ ਦੇ ਵਿੱਚ ਜਿਹੜੀ ਇੰਸਟੀਚਿਊਟ ਹੈ, ਇਸੇ ਤਰ੍ਹਾਂ ਪ੍ਰੋਗਰੈਸ ਕਰਦੀ ਰਹੇਗੀ।